ਸਵਾਲ ਤਾਂ ਪੈਦਾ ਇਹ ਹੁੰਦਾਗਾ ਕਿ ਜਿਹੜਾ ਦਾਗ ਉਹ ਇੱਥੋਂ ਜਾਣ ਵਾਲੇ ਜਥੇ ਦੇ ਉੱਪਰ ਲਾ ਗਈ ਨਾ, ਔਰ ਕੱਲ੍ਹ ਨੂੰ ਉਹਨਾਂ ਲੋਕਾਂ ਦੇ ਉੱਪਰ ਦੁਬਾਰਾ ਜਿਹੜੇ ਹੁਣ ਬੰਦੇ ਜਾਣ ਵਾਲੇ ਨੇ, ਉਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਆਉਣਗੀਆਂ, ਸਵਾਲ ਤਾਂ ਇੱਥੇ ਪੈਦਾ ਹੁੰਦਾਗਾ। ਉਹਨੇ ਤੱਕ ਜਾਈ ਜਾਂਦੇ ਨੇ ਜੀ, ਉਹ ਕੋਈ ਐਡਾ ਵੱਡਾ ਮੁੱਦਾ ਨਹੀਂ ਹੈਗਾ। ਮੁੱਦਾ ਤਾਂ ਸਿਰਫ ਇਹ ਹੈ ਕਿ ਉਹ ਕਿਹੋ ਜਿਹੀ ਕਰਤੂਤ ਕਰਕੇ ਗਈ ਹੈਗੀ। ਜਥੇ ਦੇ ਵਿੱਚ ਜਾਣ ਦੀ ਬਜਾਏ ਕਿਸੇ ਤਰ੍ਹਾਂ ਹੋਰ ਵੀਜ਼ਾ ਲਵਾ ਕੇ ਵਗ ਜਾਂਦੀ, ਉਹਨੂੰ ਮਤਲਬ ਕੌਣ ਕਹਿਣਾ, ਕਿਸੇ ਨੇ ਪੁੱਛਣਾ ਵੀ ਨਹੀਂ ਸੀਗਾ। ਪਰ ਹੁਣ ਸਾਰੇ ਨੈਸ਼ਨਲ ਚੈਨਲਾਂ ਤੇ, ਇੰਟਰਨੈਸ਼ਨਲ ਚੈਨਲਾਂ ਤੇ, ਵੱਡੇ ਵੱਡੇ ਚੈਨਲਾਂ ਦੇ ਉੱਤੇ ਜੋ ਕੁਝ ਭਕਾਈ ਵਿੱਦਿਆ, ਜੋ ਕੁਝ ਬਹਿਸ ਚੱਲ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਗੱਲਬਾਤ ਕਰਾਂਗੇ ਜਿਹੜੀ ਸਰਬਜੀਤ ਕੌਰ ਉੱਥੇ ਨੂਰ ਪਤਾ ਨਹੀਂ ਕੀ ਨੂਰਾਂ ਬਣੀ ਆ, ਤੇ ਉਹਦੇ ਚ ਅਸਲ ਦੇ ਵਿੱਚ ਕਿਹਦਾ ਕਸੂਰ ਹੈ ਤੇ ਉਹਨੂੰ ਕੀ ਪੂਰੀ ਕਿਸੇ ਸਾਜ਼ਿਸ਼ ਦੇ ਨਾਲ ਭੇਜਿਆ ਗਿਆ, ਉਹ ਪਾਕਿਸਤਾਨ ਜਥੇ ਦੇ ਵਿੱਚ ਚਲੀ ਕਿਵੇਂ ਗਈ ਤੇ ਜਾ ਕੇ ਉੱਥੇ ਗਾਇਬ ਕਿਵੇਂ ਹੋ ਗਈ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਦੋਸਤੋ ਇੱਥੋਂ ਮਤਲਬ ਪਾਕਿਸਤਾਨ ਨੂੰ ਜਥਾ ਜਾਂਦਾ ਹੈ ਤਾਂ ਉਹਦੀ ਬਕਾਇਦਾ ਪੂਰੀ ਸਕਰੀਨਿੰਗ ਹੁੰਦੀ ਹੈ। ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਨੇ, ਉਹਨਾਂ ਨੂੰ ਰਿਕਮੈਂਡ ਕਰਦੇ ਨੇ, ਬਲਕਿ ਰਿਕਮੈਂਡ ਕਰਕੇ ਉਹਨਾਂ ਦੀ ਬਹੁਤ ਖੱਜਲ ਖੁਆਰੀ ਹੁੰਦੀ ਆ। ਇੰਨਾ ਸੌਖਾ ਨਹੀਂ ਹੁੰਦਾ ਕਿ ਕਿਸੇ ਦੇ ਇੱਕ ਜਾਣੇ ਦਾ ਨਾਂ ਦੇਤਾ ਤੇ ਉਹ ਪੱਕਾ ਹੀ ਹੋ ਗਿਆ। ਉਹਨਾਂ ਨੂੰ ਬੜੇ ਧੱਕੇ ਖਾਣੇ ਪੈਂਦੇ ਆ। ਸ਼੍ਰੋਮਣੀ ਕਮੇਟੀ ਮੈਂਬਰ ਨੂੰ ਵੀ ਬੜਾ, ਕਦੇ ਪ੍ਰਧਾਨ ਕੋਲੇ ਜਾ, ਕਦੇ ਐਗਜ਼ੈਕਟਿਵ ਮੈਂਬਰ ਕੋਲੇ ਜਾ। ਤੇ ਫਿਰ ਹੁਣ ਜਿਹੜਾ ਸ਼੍ਰੋਮਣੀ ਕਮੇਟੀ ਮੈਂਬਰ ਭੇਜਦਾ ਹੈਗਾ, ਉਹ ਤਕਰੀਬਨ ਪਰਸਨਲ ਉਹਨਾਂ ਬੰਦਿਆਂ ਨੂੰ ਜਾਣਦਾ ਹੁੰਦਾ ਹੈ। ਲੇਕਿਨ ਇੱਥੇ ਝੋਲ ਇਸ ਤਰ੍ਹਾਂ ਕਿਵੇਂ ਹੋ ਜਾਂਦੀ ਹੈਗੀ? ਇੱਕ ਤਾਂ ਦੇਖੋ ਦੋਸਤੋ, ਇਹ ਹੈ ਕਿ ਜਿਹੜੀ ਕਿਸੇ ਵੀ ਲੇਡੀਜ਼ ਨੂੰ ਭੇਜਣਾ, ਚਾਹੇ ਬੰਦੇ ਨੂੰ ਭੇਜਣਾਗਾ, ਉਹ ਸ਼੍ਰੋਮਣੀ ਕਮੇਟੀ ਮੈਂਬਰ ਸਿੱਧਾ ਤਾਂ ਜਾਣਦਾ ਨਹੀਂ ਹੁੰਦਾ, ਕੋਈ ਨਾ ਕੋਈ ਉਹਨਾਂ ਕੋਲੇ ਸਿਫਾਰਸ਼ੀ ਲੈ ਕੇ ਆਉਂਦਾ। ਜਿਹੜਾ ਇਹਦੇ 'ਚ ਕਸੂਰ ਭੇਜਣ, ਜੇ ਮਤਲਬ ਕਿਸੇ ਨੇ ਇਹਦੇ 'ਚ ਚਲਾਕੀ ਆ ਜਾਂ ਕੋਈ ਉਹ ਆ, ਸ਼੍ਰੋਮਣੀ ਕਮੇਟੀ ਮੈਂਬਰ ਸਿੱਧਾ ਤਾਂ ਕਦੇ ਕੋਈ ਗਲਤੀ ਛੇਤੀ ਨਹੀਂ ਕਰੇਗਾ, ਪਰ ਬੜੇ ਵਿੱਚ ਭਾਈ ਕੁਝ ਕਹਿ ਵੀ ਨਹੀਂ ਸਕਦੇ, ਕਿਉਂਕਿ ਲੋਕ ਕਈ ਥੋੜ੍ਹੇ ਥੋੜ੍ਹੇ ਪੈਸਿਆਂ ਦੀ ਖਾਤਰ ਵੀ ਗਲਤੀਆਂ ਕਰਦੇ ਨੇ। ਲੇਕਿਨ ਫਿਰ ਵੀ ਜੇਕਰ ਕਿਸੇ ਮੇਰੇ ਵਰਗੇ ਸਰਪੰਚ ਨੇ ਸਿਫਾਰਿਸ਼ ਕਰਤੀ ਹੋਈ ਜੀ, ਆ ਸਾਡੇ ਇੱਕ ਲੇਡੀਜ਼ ਨੂੰ ਭੇਜੋ ਜ਼ਰੂਰ, ਇਹ ਤਾਂ ਬਹੁਤ ਜ਼ਰੂਰੀ ਹੈ, ਇਹ ਤਾਂ ਫਲਾਨਾ, ਇਹ ਤਾਂ ਹੈਗਾ ਇੱਥੋਂ ਪ੍ਰੋਸੈਸ ਭੇਜਣ ਦਾ। ਤੇ ਲੇਕਿਨ ਅੱਗੇ ਜਾ ਕੇ ਉਹਨੂੰ ਅੱਗੇ ਜਾ ਕੇ ਕਿਵੇਂ ਫਰਾਰ ਹੋ ਜਾਂਦੀ ਹੈ, ਇਹਦੇ 'ਚ ਦੋਸਤੋ ਉੱਥੇ ਜਿਹੜਾ ਉਹਨਾਂ ਦਾ ਇੱਕ ਆਗੂ ਬਣ ਕੇ ਗਿਆ ਹੁੰਦਾ ਸ਼੍ਰੋਮਣੀ ਕਮੇਟੀ ਮੈਂਬਰ, ਜਿਹਨੂੰ ਉਹ ਇੱਥੋਂ ਅਗਵਾਈ ਕਰਨ ਦੇ ਲਈ ਭੇਜਦੇ ਨੇ, ਉਹਦੀ ਡਿਊਟੀ ਜ਼ਰੂਰ ਬਣਦੀ ਹੈ ਕਿ ਉਹਨਾਂ ਦੀ ਉਹ ਪੂਰੀ ਗੌਰ ਰੱਖੇ। ਪਰ ਫਿਰ ਵੀ ਉੱਥੇ ਕਿਉਂਕਿ ਕੋਈ ਕਹਿੰਦਾ ਜੀ ਮੈਂ ਕਿਸੇ ਰਿਸ਼ਤੇਦਾਰ ਨੂੰ ਮਿਲਣ ਜਾਣਾ, ਕੋਈ ਕਹਿੰਦਾ ਜੀ ਮੈਂ ਆਹ ਕਰਨਾ, ਉੱਥੇ ਬੰਦੇ ਇੱਧਰ ਉੱਧਰ ਜਾਂਦੇ ਨੇ ਪਰ ਭਰੋਸੇ ਦੇ ਉੱਪਰ। ਲੇਕਿਨ ਹੁਣ ਇਹ ਜਿਹੜੀ ਬੀਬੀ ਗਈ ਹੈਗੀ, ਇਹ ਬੀਬੀ ਜੇ ਆਪਾਂ ਕਹੀਏ ਇਹਦੇ ਬਾਰੇ ਕਿਸੇ ਨੂੰ ਪਤਾ ਹੋਊਗਾ, ਇਹ ਤਾਂ ਸੰਭਵ ਨਹੀਂ ਹੈਗਾ।
ਉਹ ਆਪਣੇ ਜਿਹੜਾ ਵੀ ਉਹਦਾ ਕੋਈ ਉੱਥੇ ਪਿਆਰ ਕਰਨ ਵਾਲਾ ਜਾਂ ਯਾਰ ਹੈਗਾ ਸੀਗਾ, ਉਹ ਆਪਣੇ ਫੇਸਬੁੱਕ ਦੇ ਉੱਪਰ ਹੀ ਉਹਨਾਂ ਨੇ ਇੱਲੂ ਇੱਲੂ ਕੀਤਾ ਹੋਇਆ ਸੀਗਾ ਤੇ ਬਿਨਾਂ ਕਿਸੇ ਦੱਸੇ ਤੋਂ ਉਹਨੇ ਆਪਣਾ ਇਹ ਪਲਾਨ ਬਣਾਇਆ, ਇਹਨੂੰ ਸਿਰੇ ਚਾੜ੍ਹਿਆ ਤੇ ਉੱਥੇ ਜਾ ਕੇ ਉਹ ਗਾਇਬ ਹੋ ਗਈ। ਉਦੋਂ ਹੀ ਪਤਾ ਲੱਗਿਆ ਜਦੋਂ ਮੌਲਵੀ ਦੇ ਸਾਹਮਣੇ ਬੈਠੀ ਉਹ ਕਹਿ ਰਹੀ ਹੈਗੀ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਨਿਕਾਹ ਕਰ ਰਹੀ ਹਾਂ, ਮੈਂ ਮਤਲਬ ਮੈਨੂੰ ਕਿਸੇ ਨੇ ਕੋਈ ਪ੍ਰੈਸ਼ਰਾਈਜ਼ ਨਹੀਂ ਕੀਤਾ। ਚਲੋ, ਪ੍ਰੈਸ਼ਰਾਈਜ਼ ਤਾਂ ਤੁਹਾਨੂੰ ਭਾਈ ਨਹੀਂ ਕੀਤਾ ਹੈਗਾ, ਪਰ ਲੇਕਿਨ ਤੁਹਾਡੀ ਇਹ ਕਰਤੂਤ ਦੇ ਨਾਲ ਜਿਹੜਾ ਤਾਂ ਪਿਆ ਧਰਮ ਦੇ ਉੱਪਰ ਅਸਰ, ਉਹਦਾ ਤਾਂ ਛੱਡੋ, ਉਹ ਤਾਂ ਤੁਸੀਂ ਗੱਲ ਹੀ ਛੱਡ ਦਿਓ। ਜੋ ਤੁਸੀਂ ਧਰਮ ਦੇ ਉੱਤੇ ਦਾਗ ਲਾਇਆ ਤੇ ਆਪਦੀ ਕੁੱਲ ਦੇ ਉੱਤੇ ਦਾਗ ਲਾਇਆ, ਉਹ ਤਾਂ ਤੁਸੀਂ ਲਾ ਲਿਆ, ਉਹ ਤਾਂ ਲੱਗਿਆ ਤੁਹਾਡੀ ਕੁੱਲ ਦੇ ਉੱਪਰ ਦਾਗ। ਲੇਕਿਨ ਜਿਹੜਾ ਬਾਕੀ ਹੋਰ ਜਿਹੜੇ ਹੁਣ ਜਥੇ ਦੇ ਵਿੱਚ ਜਾਂਦੇ ਨੇ, ਉਹਨਾਂ ਦੇ ਉੱਪਰ ਕਿੰਨਾ ਵੱਡਾ ਅਸਰ ਪੈਣਾ, ਜਿਹੜੇ ਅੱਗੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਉੱਥੇ ਅਸਥਾਨਾਂ ਦਾ ਕਿੰਨੀ ਸਰਧਾ ਦੇ ਨਾਲ ਮਤ ਉੱਥੇ ਗੁਰਪੁਰਬ ਦੇ ਉੱਪਰ ਜਾਂਦੇ ਨੇ। ਇਹੋ ਜਿਹੇ ਲੋਕਾਂ ਨੂੰ ਕੋਈ ਸਰਧਾ ਤਾਂ ਹੁੰਦੀ ਨਹੀਂ ਦੋਸਤੋ। ਜੇ ਆਪਾਂ ਕਹੀਏ ਵੀ ਇਹਨਾਂ ਨੂੰ ਕੋਈ ਸਰਧਾ ਹੋਊਗੀ, ਉਹ ਸਰਧਾ ਦੀ ਮਾਰੀ ਥੋੜ੍ਹੋ ਗਈ ਆ, ਉਹ ਤਾਂ ਅਯਾਸ਼ੀ ਕਰਨ ਗਈ ਆ। ਉਹਨੂੰ ਤਾਂ ਮਤਲਬ ਇਹ ਸੀ ਇੱਥੇ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਉਹਨੂੰ ਕਿਹੜੇ ਮੁਸਲਮਾਨਾਂ ਦਾ ਘਾਟਾ ਸੀ, ਜੇ ਉਹਨੇ ਮੁਸਲਮਾਨਾਂ ਨਾਲ ਹੀ ਖੇਹ ਖਾਣੀ ਸੀ, ਇੱਥੇ ਖਾ ਲੈਂਦੀ। ਤੇ ਲੇਕਿਨ ਉਹ ਦੋ ਬੱਚਿਆਂ ਦੀ ਮਾਂ ਇੱਥੇ ਬੱਚਿਆਂ ਨੂੰ ਆਪਦਿਆਂ ਨੂੰ ਛੱਡ ਕੇ, ਕਿਉਂਕਿ ਇਹੋ ਜਿਹੇ ਲੋਕਾਂ ਦਾ ਕੋਈ ਧਰਮ ਜਾਂ ਕੁਝ ਨਹੀਂ ਹੁੰਦਾ ਹੈਗਾ, ਇਹ ਪਿਆਰ ਪੂਰ ਵਾਲੀਆਂ ਗੱਲਾਂ ਸਭ ਫਾਲਤੂ ਨੇਗੀਆਂ। ਪਿਆਰ, ਦੋ ਦੋ ਬੱਚਿਆਂ ਦੀ ਮਾਂ ਨੂੰ ਪਿਆਰ ਕਰਨ ਲਈ ਬੱਚੇ ਥੋੜ੍ਹੇ ਨੇ। ਆਪਦੇ ਬੱਚਿਆਂ ਨਾਲ ਵੀ ਪਿਆਰ ਕੀਤਾ ਜਾ ਸਕਦਾ, ਆਪਦੀ ਮਾਂ ਨਾਲ ਵੀ ਪਿਆਰ ਕੀਤਾ ਜਾ ਸਕਦਾ, ਆਪਦੇ ਪਿਓ ਨੂੰ, ਸਾਰੇ ਪਿਆਰ ਕਰਨ ਵਾਲੇ ਨੇ। ਲੇਕਿਨ ਇਹਨੂੰ ਜਿਹੜਾ ਇਹ ਸ਼ੌਂਕ ਜਾਗਿਆ, ਇਹਨੂੰ ਆਪਾਂ ਅਯਾਸ਼ੀ ਕਹਿੰਦੇ ਆ, ਇਹਨੂੰ ਆਪਾਂ ਕਾਮ ਵਾਸਨਾ ਦੀ ਪੂਰਤੀ ਲਈ ਆਪਾਂ ਕਹਿ ਸਕਦੇ ਹਾਂ, ਯਾਨੀ ਜੋ ਵੀ ਸੁਆ ਕੇ। ਪਰ ਇਹਨੇ ਇਹ ਨਹੀਂ ਸੋਚਿਆ ਵੀ ਮੇਰੀ ਇਹ ਕਰਤੂਤ ਦੇ ਨਾਲ ਕੱਲ੍ਹ ਨੂੰ ਜਿਹੜੇ ਹੁਣ ਜਥੇ ਦੇ ਵਿੱਚ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਮਿਲ ਕੇ ਜਾਂ ਚਲੋ ਮਾੜੀ ਮੋਟੀ ਤਰੱਦਦ ਕਰਕੇ, ਜਿਵੇਂ ਮੈਂ ਕਿਹਾ ਕਿ ਖੱਜਲ ਖੁਆਰੀ ਵੀ ਵਿਚਾਰਿਆਂ ਨੂੰ ਕਰਨੀ ਪੈਂਦੀ ਆ, ਲੇਕਿਨ ਹੁਣ ਉਹਨਾਂ ਦੇ ਉੱਪਰ ਕਿੰਨੀ ਸਖਤਾਈ ਹੋ ਜਾਊਗੀ, ਉਹਨਾਂ ਨੂੰ ਕਿੰਨਾ ਪਰੇਸ਼ਾਨ ਹੋਣਾ ਪਊਗਾ ਆਪਣੇ ਗੁਰੂਆਂ ਦੇ ਦਰਸ਼ਨ ਕਰਨ ਲਈ, ਆਪਣੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਦੇ ਲਈ। ਇਹ ਨਹੀਂ ਉਹਨੇ ਮਤਲਬ ਖਿਆਲ ਰੱਖਿਆ। ਉਹਦੇ ਦਿਮਾਗ ਦੇ ਵਿੱਚ ਇਹ ਸਿਰਫ ਇੱਕੋ ਹੀ ਇਹ ਸੀ ਕਿ ਮੈਂ ਖੇਹ ਕਿਵੇਂ ਖਾਵਾਂ ਜਾ ਕੇ। ਲੇਕਿਨ ਉਹਨੂੰ ਇਹ ਨਹੀਂ ਪਤਾ, ਦੇਖੋ ਇੱਥੇ ਜਿਹੜੇ ਹੁਣ ਲੋਕ ਕਈ ਕਹਿਣਗੇ ਨਾ, ਕਿਉਂਕਿ ਜੀ ਕਈ ਸਿੱਖ ਧਰਮ ਦੇ ਵਿੱਚ ਆ ਜਾਂਦੇ ਨੇ, ਉਦੋਂ ਤਾਂ ਤੁਸੀਂ ਐ ਨਹੀਂ ਕਰਦੇ। ਭਾਈ ਸਾਹਿਬ, ਸਿੱਖ ਧਰਮ 'ਚ ਕੋਈ ਆਵੇ, ਕੋਈ ਮੁਸਲਮਾਨਾਂ 'ਚ ਜਾਵੇ, ਕੋਈ ਕਿਸੇ ਨੂੰ ਉਹ ਨਹੀਂ ਕਰਦਾ। ਉਹ ਆਪਦੀ ਮਰਜ਼ੀ ਨਾਲ ਗਈ ਆ, ਬੇਸ਼ੱਕ ਦੀ ਜਾਵੇ। ਉਹਨੇ ਕਿਸੇ ਧਰਮ 'ਚ ਜਾਣਾ ਦੀ ਆਪਦੀ ਮਰਜ਼ੀ ਨਾਲ ਜਾ ਸਕਦੀ ਆ।
ਲੇਕਿਨ ਸਵਾਲ ਤਾਂ ਪੈਦਾ ਇਹ ਹੁੰਦਾਗਾ ਕਿ ਜਿਹੜਾ ਦਾਗ ਉਹ ਇੱਥੋਂ ਜਾਣ ਵਾਲੇ ਜਥੇ ਦੇ ਉੱਪਰ ਲਾ ਗਈ ਨਾ, ਔਰ ਕੱਲ੍ਹ ਨੂੰ ਉਹਨਾਂ ਲੋਕਾਂ ਦੇ ਉੱਪਰ ਦੁਬਾਰਾ ਜਿਹੜੇ ਹੁਣ ਬੰਦੇ ਜਾਣ ਵਾਲੇ ਨੇ, ਉਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਆਉਣਗੀਆਂ, ਸਵਾਲ ਤਾਂ ਇੱਥੇ ਪੈਦਾ ਹੁੰਦਾਗਾ। ਉਹਨੇ ਧੱਕੇ ਖਾਣੇ ਸੀ, ਜਿਵੇਂ ਮਰਜ਼ੀ ਖਾਂਦੀ, ਪਰ ਜਿਹੜੀ ਮਤਲਬ ਉਹ ਲੋਕਾਂ ਦੀ ਆਸਥਾ ਨਾਲ ਖਿਲਵਾੜ ਕਰਕੇ ਗਈ ਹੈ, ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਦਾ ਨਾਂ ਵਰਤ ਕੇ ਗਈ ਹੈ, ਔਰ ਜਿਹੜੇ ਲੋਕ ਆਸਥਾ ਰੱਖਣ ਵਾਲੇ ਨੇ ਉਹਨਾਂ ਦੀ ਪੌੜੀ ਬਣਾ ਕੇ ਗਈ ਆ, ਸ਼੍ਰੋਮਣੀ ਕਮੇਟੀ ਨੂੰ ਪੌੜੀ ਬਣਾ ਕੇ ਗਈ ਆ। ਹੁਣ ਇੱਥੇ ਕੋਈ ਕੁਝ ਭੌਂਕ ਰਿਹਾ, ਕੋਈ ਕੁਝ ਕਹਿ ਰਿਹਾ, ਕੋਈ ਸ਼੍ਰੋਮਣੀ ਕਮੇਟੀ ਤੇ ਚਿੱਕੜ, ਕੋਈ ਕਿਸੇ ਤੇ ਚਿੱਕੜ। ਇਹ ਕਿਸੇ ਤੇ ਚਿੱਕੜ ਬਾਈ ਜੀ, ਚਿੱਕੜ ਤਾਂ ਸਿਰਫ ਉਹਦੇ ਤੇ ਸੁੱਟਣਾ ਬਣਦਾ ਜਿਹਨੇ ਇਹ ਕੀਤਾ ਗਾ, ਕਿਉਂਕਿ ਉਹਦੀ ਇਸ ਕਰਤੂਤ ਦੇ ਨਾਲ ਗੁਰੂ ਦੇ ਦਰਸ਼ਨਾਂ ਲਈ ਜਾਣ ਵਾਲਾ ਜਿਹੜਾ ਜਥਾ ਹੈਗਾ, ਉਹਨੂੰ ਕਿੰਨਾ ਪ੍ਰਭਾਵਿਤ ਕਰ ਗਈ, ਉਹ ਅਸਲ ਦੇ ਵਿੱਚ ਮੇਨ ਗੱਲ ਹੈਗੀ। ਬਾਕੀ ਜਿਹੜੀ ਤੋਏ ਤੋਏ, ਕਿਉਂਕਿ ਜੇ ਮਤਲਬ ਇਹਨੇ ਹੁਣ ਪਤਾ ਨਹੀਂ ਕਿੰਨੇ ਕੁ ਲੋਕ ਹੁਣ ਜਾਂਦੇ ਨੇ, ਕੋਈ ਈਸਾਈਆਂ 'ਚ ਵਗ ਗਿਆ, ਕੋਈ ਕਿਧਰੇ ਵਗ ਗਿਆ, ਜਾਈ ਜਾਂਦੇ ਨੇ ਜੀ। ਉਹ ਕੋਈ ਐਡਾ ਵੱਡਾ ਮੁੱਦਾ ਨਹੀਂ ਹੈਗਾ। ਮੁੱਦਾ ਤਾਂ ਸਿਰਫ ਇਹ ਹੈ ਕਿ ਉਹ ਕਿਹੋ ਜਿਹੀ ਕਰਤੂਤ ਕਰਕੇ ਗਈ ਹੈਗੀ। ਜਥੇ ਦੇ ਵਿੱਚ ਜਾਣ ਦੀ ਬਜਾਏ ਕਿਸੇ ਤਰ੍ਹਾਂ ਹੋਰ ਵੀਜ਼ਾ ਲਵਾ ਕੇ ਵਗ ਜਾਂਦੀ, ਉਹਨੂੰ ਮਤਲਬ ਕੌਣ ਕਹਿਣਾ, ਕਿਸੇ ਨੇ ਪੁੱਛਣਾ ਵੀ ਨਹੀਂ ਸੀਗਾ। ਪਰ ਹੁਣ ਸਾਰੇ ਨੈਸ਼ਨਲ ਚੈਨਲਾਂ ਤੇ, ਇੰਟਰਨੈਸ਼ਨਲ ਚੈਨਲਾਂ ਤੇ, ਵੱਡੇ ਵੱਡੇ ਚੈਨਲਾਂ ਦੇ ਉੱਤੇ ਜੋ ਕੁਝ ਭਕਾਈ ਵਿੱਦਿਆ, ਜੋ ਕੁਝ ਬਹਿਸ ਚੱਲ ਰਹੀ ਆ, ਉਹਦੇ ਨਾਲ ਜਿੰਨਾ ਵੱਡਾ ਧਰਮ ਦਾ ਨੁਕਸਾਨ ਹੋਇਆ ਤੇ ਸਾਡੀ ਸੰਸਥਾ ਦਾ ਨੁਕਸਾਨ ਹੋਇਆ ਤੇ ਸਾਡੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ, ਸਿੱਧਾ ਮੈਂ ਕਹਿ ਸਕਦਾ ਗਾ ਕਿ ਦੇਖੋ, ਉਹਨਾਂ ਦੀ ਇਮਾਨਦਾਰੀ ਦੇ ਉੱਪਰ ਤਾਂ ਸ਼ੱਕ ਪੈਦਾ ਹੋ ਗਿਆ ਨਾ। ਹੁਣ ਗਈ ਤਾਂ ਉਹ ਆਪਦੇ ਮਤਲਬ ਕਰਤੂਤ ਕਰਕੇ, ਲੇਕਿਨ ਜਿਹੜਾ ਮੈਂਬਰ ਉਹਨੂੰ ਭੇਜਣ ਵਾਲਾ ਉਹ ਵੀ ਸ਼ੱਕੀ ਤੇ ਨਾਲ ਬਾਕੀ ਟੋਟਲ ਦੇ ਟੋਟਲ ਮੈਂਬਰ ਸ਼ੱਕੀ ਸਾਰੇ, ਵੀ ਪਤਾ ਨਹੀਂ ਇਹ ਕੀ ਕਰਕੇ ਭੇਜਦੇ ਨੇ। ਕੋਈ ਹੁਣ ਜਿਹਦੇ ਇੱਥੇ ਸੋਸ਼ਲ ਮੀਡੀਆ ਤੇ ਕੋਈ ਕਿਸੇ ਨੂੰ ਰੋਕ ਥੋੜ੍ਹਾ ਸਕਦਾ ਗਾ ਵੀ ਤੂੰ ਕੀ ਬੋਲਦਾ ਗਾ। ਸੋ ਮੇਰਾ ਕਹਿਣ ਦਾ ਭਾਵ ਦੋਸਤੋ, ਇਹ ਬਹੁਤ ਵੱਡੀ ਮਤਲਬ ਉਹਨੇ ਮਾੜੀ ਗੱਲ ਕੀਤੀ ਆ। ਮੈਂ ਤਾਂ ਇਹ ਕਹਿ ਸਕਦਾ ਵੀ ਜਿੰਨੀਆਂ ਲਾਹਨਤਾਂ ਉਹਨੂੰ ਪਾ ਸਕਦੇ ਹੋ, ਰੱਜ ਕੇ ਪਾਓ। ਇਹੋ ਜਿਹੇ ਲੋਕਾਂ ਨੂੰ ਪਾਇਆ ਕਰੋ ਲਾਹਨਤਾਂ ਜੇ ਪਾਉਣੀਆਂ ਨੇ। ਆਪਾਂ ਕਈ ਵਾਰੀ ਨਾ ਕੋਈ ਮਾੜੀ ਮਾੜੀ ਗੱਲ ਤੇ ਕਿਸੇ ਨੂੰ ਲਾਹਨਤਾਂ ਪਾਉਣ ਲੱਗ ਜਾਂਦੇ ਆ। ਇਹੋ ਜਿਹੇ ਲੋਕਾਂ ਨੂੰ ਪਾਓ ਲਾਹਨਤਾਂ ਠੋਕ ਵਜਾ ਕੇ ਜਿਹੜੀਆਂ ਪਾਉਣੀਆਂ ਨੇਗੀਆਂ। ਸੋ ਮੈਂ ਆਪਣੇ ਵੱਲੋਂ ਲੱਖ, 2 ਲੱਖ ਤੇ ਕਰੋੜ ਲਾਹਨਤ ਪੇਸ਼ ਕਰਦਾ ਉਹਨੂੰ, ਤੇ ਤੁਸੀਂ ਵੀ ਲਾਹਨਤਾਂ ਆਪਦੀਆਂ ਜਿੰਨੀਆਂ ਪਾਉਣੀਆਂ ਨੇ ਕਮੈਂਟਾਂ ਦੇ ਵਿੱਚ ਲਾਹਨਤਾਂ ਪਾ ਦਿਓ ਉਹਨੂੰ, ਤੇ ਤਾਂ ਕਿ ਅੱਗੇ ਵਾਸਤੇ ਇਹੋ ਜਿਹੀ ਕਰਤੂਤ ਕੋਈ ਕਰਨ ਤੋਂ ਬਾਅਦ ਪਹਿਲਾਂ 100 ਵਾਰੀ ਸੋਚੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।